ਦੋ ਰੰਗਾਂ ਦਾ ਡਿਜ਼ਾਈਨ ਤਿਆਰ ਕੀਤਾ ਹੈ। ਪਹਿਲਾਂ ਹਰਾ ਕਲਰ ਪਾਓ, ਉਸ ਨੂੰ ਅੱਗੇ ਕਰੋ। ਦੋ ਫੰਦਿਆਂ ਤੋਂ ਬਾਅਦ ਫੇਰ ਪਿੱਛੇ ਨੂੰ ਧਾਗਾ ਖਿੱਚ ਲੈਣਾ। ਪਿੰਕ ਧਾਗੇ ਨੂੰ ਉਸਦੇ ਉੱਪਰ ਲਪੇਟ ਲੈਣਾ, ਕਿਉਂਕਿ ਉਸ ਨੂੰ ਨਾਲ ਨਾਲ ਲੈ ਕੇ ਜਾਣਾ ਆਪਾਂ। ਫਿਰ ਦੋ ਫੰਦੇ ਪਾਓ, ਫਿਰ ਪਿੱਛੇ ਨੂੰ ਕਰ ਲਓ। ਪਿੰਕ ਧਾਗੇ ਨੂੰ ਉਹਦੇ ਉੱਪਰ ਦੀ ਕਰ ਲਓ, ਕਿਉਂਕਿ ਨਾਲ ਨਾਲ ਚੱਲਦਾ ਰਹੇ ਧਾਗਾ। ਫਿਰ ਦੋ ਫੰਦੇ ਪਾਓ ਮੂਹਰ ਨੂੰ ਕਰਕੇ, ਫਿਰ ਪਿੱਛੇ ਖਿੱਚ ਲਓ। ਇਸ ਤਰ੍ਹਾਂ ਇਹ ਛੇ ਫੰਦੇ ਪਾਉਣੇ ਆ। ਫਿਰ ਆਪਾਂ ਹੁਣ ਪਿੰਕ ਕਲਰ ਪਾਵਾਂਗੇ। ਉਸ ਦਾ ਵੀ ਉਸੇ ਤਰ੍ਹਾਂ ਹੀ ਅੱਗੇ ਧਾਗਾ ਕਰਕੇ ਦੋ ਫੰਦੇ ਪਾ ਕੇ ਪਿੱਛੇ ਨੂੰ ਧਾਗਾ ਖਿੱਚ ਲੈਣਾ। ਹੁਣ ਪਹਿਲਾਂ ਆਪਾਂ ਪਿੰਕ ਧਾਗਾ ਉੱਪਰ ਦੀ ਕਰਦੇ ਸੀ, ਹੁਣ ਆਪਾਂ ਹਰੇ ਧਾਗੇ ਨੂੰ ਉੱਪਰ ਦੀ ਕਰਨਾ। ਫਿਰ ਦੋ ਫੰਦੇ ਪਾਓ ਮੂਹਰੇ ਧਾਗਾ ਕਰਕੇ, ਫਿਰ ਬੈਕ ਸਾਈਡ ਖਿੱਚ ਲਓ। ਫਿਰ ਹਰੇ ਧਾਗੇ ਨੂੰ ਪਿੰਕ ਦੇ ਉੱਪਰ ਦੀ ਕਰਕੇ ਇਸ ਧਾਗੇ ਨੂੰ ਵੀ ਆਪਾਂ ਨਾਲ ਦੀ ਨਾਲ ਚਲਾਉਂਦੇ ਰਹਿਣਾ ਹੈ, ਕਿਉਂਕਿ ਅੱਗੇ ਜਾ ਕੇ ਆਪਾਂ ਹਰਾ ਪਾਉਣਾ ਸ਼ੁਰੂ ਕਰਨਾ। ਇਹਦੇ ਵੀ ਆਪਾਂ ਛੇ ਫੰਦੇ ਪਾ ਲਓ। ਇਸੇ ਤਰ੍ਹਾਂ ਆਪਾਂ ਰਿਪੀਟ ਕਰਦੇ ਜਾਓ ਤਾਂ ਜੋ ਇਹ ਇੱਕ ਚੈੱਕ ਦੀ ਤਰ੍ਹਾਂ ਹੋ ਜਾਊਗਾ। ਇਸ ਦੀਆਂ ਆਪਾਂ ਫਿਰ ਇਹ ਜੋ ਲਾਈਨਾਂ ਦਿਸਦੀਆਂ ਨੇ ਵਿਚਕਾਰ, ਇਹ ਆਪਾਂ ਅੱਗੇ ਧਾਗਾ ਕਰਕੇ ਬਣਾਈਆਂ ਹਨ। ਇਹ ਸਾਰਾ ਹਰਾ ਹੀ ਪਾਉਣਾ ਹੈ। ਤੁਸੀਂ ਆਪਣੇ ਮਰਜ਼ੀ ਦਾ ਜੋ ਵੀ ਰੰਗ ਪਾਉਣਾ ਉਹ ਤੁਸੀਂ ਉਸੇ ਤਰ੍ਹਾਂ ਕਰ ਸਕਦੇ ਹੋ। ਮੇਰਾ ਇਹ ਹਰਾ ਰੰਗ ਸੀ ਜ਼ਿਆਦਾ, ਇਸੇ ਕਰਕੇ ਮੈਂ ਇਹ ਹਰਾ ਰੰਗ ਜ਼ਿਆਦਾ ਪਾਇਆ। ਅੱਗੇ ਕਰਕੇ ਧਾਗਾ ਉਹ ਇਸ ਤਰ੍ਹਾਂ ਦਾ ਡਿਜ਼ਾਈਨ, ਵੱਟਾਂ ਜਿਹੀਆਂ ਦਾ ਡਿਜ਼ਾਈਨ ਤਿਆਰ ਹੋ ਜਾਂਦਾ। ਪੁੱਠੀ ਸਿਲਾਈ ਉਸੇ ਤਰ੍ਹਾਂ ਹੀ ਅੱਗੇ ਧਾਗਾ ਕਰਕੇ ਪੁੱਠਾ ਹੀ ਪਾਉਣਾ।